ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ, ਜਿਸ ਦੇ ਵਿੱਚ ਦੋ ਸੌ ਤਿੰਨ ਦੀ ਗਿਣਤੀ ਭਾਰਤੀਆਂ ਦੀ ਦੱਸੀ ਗਈ ਤੇ ਕੁਝ ਕੁ ਨੂੰ ਜਹਾਜ਼ ਦੇ ਰਾਹੀਂ ਵਾਪਸ ਭਾਰਤ ਭੇਜਿਆ ਜਾ ਰਿਹਾ ਤੇ ਅੱਜ ਅੰਮ੍ਰਿਤਸਰ ਇਹ ਜਹਾਜ਼ ਲੈਂਡ ਕਰ ਜਾਏਗਾ, ਜਿਸ ਦੇ ਵਿੱਚ ਭਾਰਤੀਆਂ 'ਚ ਤੀਹ ਪੰਜਾਬੀ ਸ਼ਾਮਲ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਤੋਂ ਇਲਾਵਾ ਦੇਸ਼ ਦੇ ਹੋਰ ਵੀ ਕਈ ਸੂਬੇ ਹੈ ਜਿਨ੍ਹਾਂ ਦੇ ਵੱਖ-ਵੱਖ ਲੋਕ ਇਸ ਜਹਾਜ਼ ਦੇ ਵਿੱਚ ਬੈਠ ਕੇ ਭਾਰਤ ਵਾਪਸ ਆਉਣਗੇ। ਡੌਂਕੀ ਲਗਾ ਕੇ ਜਾਂ ਫਿਰ ਹੋਰ ਕਿਸੇ ਤਰੀਕੇ ਦੇ ਨਾਲ ਗੈਰ ਕਾਨੂੰਨੀ ਢੰਗ ਨਾਲ ਇਹ ਲੋਕ ਅਮਰੀਕਾ 'ਚ ਦਾਖਲ ਹੋਏ ਸੀ ਤੇ ਹੁਣ ਸਰਕਾਰ ਨੇ ਇਹਨਾਂ ਲੋਕਾਂ ਨੂੰ ਡਿਪੋਰਟ ਕਰ ਦਿੱਤਾ ਹੈ। ਮਾਮਲੇ ਦੇ ਨਾਲ ਜੁੜੀ ਜੋ ਜਾਣਕਾਰੀ ਮਿਲੀ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ। ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਣਾ ਸ਼ੁਰੂ ਹੋ ਗਏ ਨੇ। ਦੋ ਸੌ ਪੰਜ ਦੇ ਵਿੱਚੋਂ ਇੱਕ ਸੌ ਚਾਰ ਅੱਜ ਅੰਮ੍ਰਿਤਸਰ ਏਅਰਪੋਰਟ ਪਹੁੰਚਣਗੇ। ਮਿਲਟਰੀ ਦੇ ਸੀ ਸਤਾਰਾਂ ਜਹਾਜ਼ ਦੇ ਰਾਹੀਂ ਡਿਪੋਰਟ ਕੀਤੇ ਗਏ ਅਪ੍ਰਵਾਸੀ ਭਾਰਤੀ ਪਹੁੰਚ ਰਹੇ ਨੇ। ਏਅਰਪੋਰਟ ਦੇ ਉੱਤੇ ਲੋਕਾਂ ਦਾ ਭਾਰੀ ਇਕੱਠ ਵੇਖਣ ਨੂੰ ਮਿਲ ਰਿਹਾ ਹੈ ਤੇ ਨਾਲ ਹੀ ਡਿਪੋਰਟ ਹੋਏ ਬੰਦਿਆਂ ਦੀ ਡਿਟੇਲ ਵੀ ਸਾਹਮਣੇ ਆ ਚੁੱਕੀ ਹੈ। ਅਮਰੀਕਾ ਦੇ ਵੱਲੋਂ ਜਿਹੜੇ ਦੋ ਸੌ ਪੰਜ ਭਾਰਤੀ ਡਿਪੋਰਟ ਕੀਤੇ ਗਏ ਨੇ, ਉਹਨਾਂ ਦੇ ਵਿੱਚ ਪੰਜਾਬ ਦੇ ਤੀਹ, ਹਰਿਆਣਾ ਦੇ ਤੇਤੀ ਲੋਕ, ਗੁਜਰਾਤ ਦੇ ਤੇਤੀ, ਚੰਡੀਗੜ੍ਹ ਦੇ ਦੋ ਲੋਕ, ਮਹਾਰਾਸ਼ਟਰ ਦੇ ਤਿੰਨ ਲੋਕ ਸ਼ਾਮਲ ਨੇ। ਹਰਿਆਣਾ, ਪੰਜਾਬ ਤੇ ਚੰਡੀਗੜ੍ਹ ਦੇ ਲੋਕ ਸੜਕ ਮਾਰਗ ਤੋਂ ਘਰ ਪਹੁੰਚ ਜਾਣਗੇ। ਹੋਰ ਸੂਬਿਆਂ ਦੇ ਜਿਵੇਂ ਗੁਜਰਾਤ, ਮਹਾਰਾਸ਼ਟਰ ਤੇ ਉੱਤਰ ਪ੍ਰਦੇਸ਼ ਦੇ ਲੋਕਾਂ ਨੂੰ ਹਵਾਈ ਮਾਰਗ ਦੇ ਰਾਹੀਂ ਭੇਜਿਆ ਜਾਏਗਾ। ਡਿਪੋਰਟ ਲਿਸਟ ਦੇ ਵਿੱਚ ਸੁਖਦੀਪ ਸਿੰਘ ਉਮਰ ਤੇਤੀ ਸਾਲ, ਜਸਵਿੰਦਰ ਸਿੰਘ ਉਮਰ ਤੀਹ ਸਾਲ, ਰਮਨਦੀਪ ਸਿੰਘ ਛੱਤੀ ਸਾਲ, ਵਿਕਰਮਜੀਤ ਚੌਵੀ ਸਾਲ, ਅਰਸ਼ਦੀਪ ਸਿੰਘ ਅਠਾਰਾਂ ਸਾਲ, ਦਲੇਰ ਸਿੰਘ ਸੈਂਤੀ ਸਾਲ, ਮਨਪ੍ਰੀਤ ਸਿੰਘ ਛੱਬੀ ਸਾਲ, ਗੁਰਪ੍ਰੀਤ ਸਿੰਘ ਉਨਤਾਲੀ ਸਾਲ, ਹਰਵਿੰਦਰ ਸਿੰਘ ਇਕਤਾਲੀ ਸਾਲ, ਰਾਜ ਸਿੰਘ ਤੀਹ ਸਾਲ, ਮਨਦੀਪ ਸਿੰਘ ਉਨੱਤੀ ਸਾਲ, ਅਮਨ ਸਤਾਈ ਸਾਲ, ਅਜੈਦੀਪ ਸਿੰਘ ਇੱਕੀ ਸਾਲ, ਪ੍ਰਦੀਪ ਸਿੰਘ ਇੱਕੀ ਸਾਲ, ਅੰਮ੍ਰਿਤ ਸਿੰਘ ਅਠਾਰਾਂ ਸਾਲ, ਸੁਖਪਾਲ ਸਿੰਘ ਪੈਂਤੀ ਸਾਲ, ਹਰਦੀਪ ਸਿੰਘ ਉੱਨੀ ਸਾਲ, ਦਵਿੰਦਰਜੀਤ ਸਿੰਘ ਚਾਲੀ ਸਾਲ, ਇੰਦਰਜੀਤ ਸਿੰਘ ਵੀਹ ਸਾਲ, ਪਲਵੀਰ ਸਿੰਘ ਬਾਈ ਸਾਲ, ਨਵਜੋਤ ਸ਼ਰਮਾ ਵੀਹ ਸਾਲ, ਸੁਖਜੀਤ ਕੌਰ ਛੱਬੀ ਸਾਲ, ਜਸਪਾਲ ਸਿੰਘ ਛੱਤੀ ਸਾਲ, ਹਰਬਾਜ਼ ਸਿੰਘ ਬਾਰਾਂ ਸਾਲ, ਗੁਰਨੂਰ ਸਿੰਘ ਬਾਰਾਂ ਸਾਲ, ਮੁਸਕਾਨ ਇੱਕੀ ਸਾਲ, ਪ੍ਰਭਜੋਤ ਸਿੰਘ ਦਸ ਸਾਲ, ਲਵਪ੍ਰੀਤ ਕੌਰ ਤੀਹ ਸਾਲ, ਆਕਾਸ਼ਦੀਪ ਸਿੰਘ ਤੇਈ ਸਾਲ, ਸਵੀਨ ਛੱਬੀ ਸਾਲ ਤੇ ਇਸ ਤੋਂ ਇਲਾਵਾ ਹੋਰ ਵੀ ਕਈ ਨਾਮ ਸ਼ਾਮਲ ਨੇ। ਹਵਾਈ ਅੱਡੇ ਤੇ ਏਜੰਸੀਆਂ ਅਲਰਟ ਹੋ ਗਈਆਂ ਨੇ। ਅਮਰੀਕੀ ਜਹਾਜ਼ ਦੇ ਵਿੱਚ ਆ ਰਹੇ ਸਾਰੇ ਲੋਕਾਂ ਦੇ ਅੰਮ੍ਰਿਤਸਰ ਏਅਰਪੋਰਟ ਤੇ ਦਸਤਾਵੇਜ਼ ਚੈੱਕ ਕੀਤੇ ਜਾਣਗੇ। ਅਪਰਾਧਿਕ ਰਿਕਾਰਡ ਵਾਲੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ। ਜੇਕਰ ਕਿਸੇ ਦਾ ਕ੍ਰਿਮੀਨਲ ਰਿਕਾਰਡ ਨਿਕਲਿਆ ਤੇ ਉਸ ਦੀ ਏਅਰਪੋਰਟ ਦੇ ਉੱਤੇ ਹੀ ਗ੍ਰਿਫਤਾਰੀ ਜਿਹੜੀ ਹੈ ਉਹ ਹੋ ਜਾਏਗੀ। ਦੱਸਿਆ ਜਾ ਰਿਹਾ ਹੈ ਕਿ ਕਈ ਕ੍ਰਿਮੀਨਲ ਰਿਕਾਰਡ ਵਾਲੇ ਲੋਕ ਵੀ ਹੁੰਦੇ ਨੇ ਜਿਹੜੇ ਕਿ ਪੁਲਿਸ ਦੀ ਗ੍ਰਿਫਤ ਤੋਂ ਬਚਣ ਦੇ ਲਈ ਡੌਂਕੀ ਲਗਾ ਵੱਡੇ ਦੇਸ਼ਾਂ ਦੇ ਵਿੱਚ ਦਾਖਲ ਹੋ ਜਾਂਦੇ ਨੇ ਗੈਰ ਕਾਨੂੰਨੀ ਢੰਗ ਦੇ ਨਾਲ, ਤੇ ਹੁਣ ਕਈਆਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ ਤੇ ਇਹਨਾਂ ਦੇ ਵਿੱਚੋਂ ਜੇਕਰ ਕਿਸੇ ਦਾ ਵੀ ਕੋਈ ਕ੍ਰਿਮੀਨਲ ਰਿਕਾਰਡ ਨਿਕਲਿਆ ਤੇ ਉਹਨਾਂ ਦੀ ਏਅਰਪੋਰਟ ਤੋਂ ਹੀ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਕਰ ਲਈ ਜਾਏਗੀ।